ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਅੱਜ ਸਾਡਾ ਮੰਗ ਪੱਤਰ ਪ੍ਰਾਪਤ ਕਰਨ ਲਈ ਸਾਨੂੰ ਸਮਾਂ ਦਿੱਤਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮੰਗ ਪੱਤਰ ਅਸੀਂ ਅਠਾਈ ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਚੰਡੀਗੜ੍ਹ ਵਿੱਚ ਦਿੱਤਾ ਸੀ। ਉਸ ਤੋਂ ਬਾਅਦ ਇਹੀ ਮੰਗ ਪੱਤਰ ਅਸੀਂ ਗਵਰਨਰ ਸਾਹਿਬ ਨੂੰ ਤੇ ਚੀਫ ਸੈਕਟਰੀ ਨੂੰ ਦਿੱਤਾ ਔਰ ਅੱਜ ਇਹ ਮੰਗ ਪੱਤਰ ਜਿਹੜਾ ਤੁਹਾਨੂੰ ਪੇਸ਼ ਕਰ ਰਹੇ ਹਾਂ। ਇਸ ਮੰਗ ਪੱਤਰ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਸਾਡੀ ਮੰਗ ਹੈ, ਉਹ ਇਹ ਹੈ ਕਿ ਭਾਰਤੀ ਸੰਸਕ੍ਰਿਤੀ ਜਿਹੜੀ ਹੈ, ਉਹ ਰਮਾਇਣ ਕਾਲ ਤੋਂ ਆਰੰਭ ਹੁੰਦੀ ਹੈ ਤੇ ਰਮਾਇਣ ਦੀ ਰਚਨਾ ਜਿਹੜੀ ਆ, ਰਮਾਇਣ ਦੇ ਲੇਖਕ ਆ ਉਹ ਭਗਵਾਨ ਵਾਲਮੀਕ ਜੀ ਆ। ਇਸ ਤਰ੍ਹਾਂ ਭਾਰਤੀ ਸੰਸਕ੍ਰਿਤੀ ਦੇ ਨਿਰਮਾਤਾ ਕਿਹਾ ਜਾਂਦਾ ਹੈ ਵਾਲਮੀਕ ਜੀ ਨੂੰ। ਉਹਨਾਂ ਨੇ ਪੰਜਾਂ ਗ੍ਰੰਥਾਂ ਦੀ ਰਚਨਾ ਕੀਤੀ ਹੈ, ਜਿਨ੍ਹਾਂ ਦੇ ਨਾਮ ਆ ਅਕਸ਼ਰ ਲਕਸ਼ ਗ੍ਰੰਥ, ਵਾਲਮੀਕ ਵਿਆਕਰਨ, ਰਾਮਾਇਣ, ਵਾਲਮੀਕ ਵਿਗਿਆਨ ਅਤੇ ਸ਼੍ਰੀ ਮਹਾਰਾਮਾਇਣ ਯੋਗ ਵਿਸ਼ਿਸ਼ਟ ਗ੍ਰੰਥ। ਅਕਸ਼ਰ ਲਕਸ਼ ਗ੍ਰੰਥ ਦੇ ਵਿੱਚ ਅੱਖਰ ਦੇ ਸਰੂਪ ਬਾਰੇ ਸਰੂਪ ਬਾਰੇ ਤੇ ਉਹਦਾ ਉਚਾਰਨ ਬਾਰੇ ਦੱਸਿਆ ਗਿਆ ਆ। ਵਿਆਕਰਨ ਉਸ ਸਮੇਂ ਦੀ ਭਾਸ਼ਾ ਨੂੰ ਕੰਪਲੀਟ ਕਰਨ ਲਈ, ਤੇ ਰਾਮਾਇਣ ਇੱਕ ਵਿਸ਼ਵ ਪ੍ਰਸਿੱਧ ਗ੍ਰੰਥ ਹੈ। ਵਿਗਿਆਨ ਜਿਹੜਾ ਵਾਲਮੀਕ ਵਿਗਿਆਨ ਆ, ਉਹਦੇ ਚ ਵਿਗਿਆਨ ਦੇ ਚਮਤਕਾਰਾਂ ਬਾਰੇ ਬਹੁਤ ਕੁਝ ਦੱਸਿਆ ਗਿਆ, ਕਾਫੀ ਵੱਡਾ ਗ੍ਰੰਥ ਹੈ। ਯੋਗ ਵਿਸ਼ਿਸ਼ਟ ਗ੍ਰੰਥ ਜਿਹੜਾ ਆਤਮਾ ਤੇ ਪਰਮਾਤਮਾ ਦੇ ਮਿਲਾਪ ਦਾ ਗ੍ਰੰਥ ਹੈ। ਲੇਕਿਨ ਇੰਨੀ ਵੱਡੀ ਕੰਟਰੀਬਿਊਸ਼ਨ ਤੇ ਇੰਨੇ ਜ਼ਿਆਦਾ ਗ੍ਰੰਥ ਲਿਖਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਭਗਵਾਨ ਵਾਲਮੀਕ ਜੀ ਦੇ ਨਾਂ ਤੇ ਕੋਈ ਯੂਨੀਵਰਸਿਟੀ ਨਹੀਂ ਬਣਾਈ। ਇਸ ਕਰਕੇ ਸਾਡੀ ਭਾਰਤੀ ਵਾਲਮੀਕ ਸਭਾ ਇਹ ਪੁਰਜ਼ੋਰ ਮੰਗ ਕਰਦੀ ਆ ਕਿ ਭਗਵਾਨ ਵਾਲਮੀਕ ਜੀ ਦੇ ਨਾਂ ਤੇ ਜਿਹੜੀ ਆ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਜਿਹੜੀ ਯੂਨੀ ਪੰਜਾਬੀ ਯੂਨੀਵਰਸਿਟੀ ਹੈ, ਉਹਦਾ ਨਾਂ ਬਦਲ ਕੇ ਵਾਲਮੀਕ ਯੂਨੀਵਰਸਿਟੀ ਰੱਖਿਆ ਜਾਵੇ, ਕਿਉਂਕਿ ਉਹਦੇ ਵਿੱਚ ਆਲਰੇਡੀ ਭਗਵਾਨ ਵਾਲਮੀਕ ਜੀ ਦੀ ਚੇਅਰ ਚੱਲ ਰਹੀ ਹੈ। ਜੇਕਰ ਇਹ ਕਿਸੇ ਤਰੀਕੇ ਨਾਲ ਸੰਭਵ ਨਾ ਹੋਵੇ ਤਾਂ ਫਿਰ ਹੋਰ ਕੋਈ ਯੂਨੀਵਰਸਿਟੀ ਬਣਾ ਕੇ ਉਹਦਾ ਨਾਮ ਵਾਲਮੀਕੀ ਯੂਨੀਵਰਸਿਟੀ ਰੱਖ ਦਿੱਤਾ। ਇਹ ਸਾਡੀ ਫਸਟ ਮੰਗ ਹੈ।
ਠੀਕ ਹੈ।
ਦੂਸਰੀ ਜਿਹੜੀ ਮੰਗ ਹੈ ਸਾਡੀ, ਉਹ ਇਹ ਹੈ ਕਿ ਭਗਵਾਨ ਵਾਲਮੀਕ ਜੀ ਮਹਾਰਾਜ ਨੇ ਹੁਣ ਤੱਕ ਜਿਹੜੇ ਆ ਉਹ ਇੱਕੀ ਆਸ਼ਰਮ ਬਣਾਏ ਆ। ਅੱਗੇ ਚਲੇ ਗਏ ਇੱਥੋਂ ਆਪਾਂ, ਇੱਕੀ ਆਸ਼ਰਮ ਬਣਾਏ ਆ ਔਰ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਆ। ਜਿਸ ਤਰ੍ਹਾਂ ਪੰਜਾਬ ਸਰਕਾਰ ਜਿਹੜੀ ਆ ਉਹ ਕਰਦੀ ਆ, ਅੰਮ੍ਰਿਤਸਰ ਤੋਂ ਲੈ ਕੇ ਜਾਂ ਆ ਯਾਤਰਾ ਕਰਾਉਂਦੀ ਆ। ਇਸ ਕਰਕੇ ਸਾਡੀ ਵੀ ਇਹ ਜਿਹੜੀ ਆ ਇਹ ਡਿਮਾਂਡ ਹੈ ਕਿ ਵਾਲਮੀਕੀ ਸਮਾਜ ਦੇ ਜਿਹੜੇ ਇੱਕੀ ਆਸ਼ਰਮ ਆ, ਉਹਨਾਂ ਦੇ ਯਾਤਰਾ ਕਰਨ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ। ਦੂਸਰੀ ਜਿਹੜੀ ਗੱਲ ਹੈ ਕਿ ਤੀਸਰੀ ਜਿਹੜੀ ਅੱਗੇ ਜਿਹੜੀ ਗੱਲ ਹੈ ਕਿ ਉਹ ਇਹ ਹੈ ਕਿ ਵਾਲਮੀਕ ਆਸ਼ਰਮ ਜਿਹੜੇ ਸਾਡੇ ਜਿਹੜੇ ਆ ਸਿੱਖ ਜਥੇਬੰਦੀਆਂ ਦੇ ਜਿਹੜੀ ਜਾਂਦੇ ਆ ਜਥੇ ਜਾਂਦੇ, ਸਿੱਖ ਜਥੇਬੰਦੀਆਂ ਦੇ ਪਾਕਿਸਤਾਨ ਦਰਸ਼ਨਾਂ ਲਈ ਜਥੇ ਜਾਂਦੇ ਆ, ਇਸੇ ਤਰ੍ਹਾਂ ਸਾਡੇ ਵੀ ਲਾਹੌਰ ਦੇ ਵਿੱਚ ਲਵ ਦੀ ਸਮਾਧ ਆ, ਮੁਲਤਾਨ ਦੇ ਵਿੱਚ ਕੁਸ਼ ਦੀ ਸਮਾਧ ਆ, ਅਤੇ ਸਾਡੇ ਵੀ ਵਾਲਮੀਕੀ ਜਿਹੜੇ ਜਿਹੜੇ ਕੌਮ ਦੇ ਜਿਹੜੇ ਜਥੇ ਆ ਪਾਕਿਸਤਾਨ ਵਿੱਚ ਜਾਣ ਲਈ ਪ੍ਰਬੰਧ ਕੀਤਾ ਜਾਵੇ। ਇੱਕ ਸਾਡੀ ਇਹ ਮੰਗ ਹੈਗੀ ਆ ਕਿ ਸਾਡੇ ਜਿਹੜੇ ਵਾਲਮੀਕੀ ਜੀ ਦਾ ਜਿਹੜਾ ਮੇਲਾ ਆ, ਉਹ ਚਾਰ ਵੱਡੇ ਮੇਲੇ ਲੱਗਦੇ ਆ ਅੰਮ੍ਰਿਤਸਰ ਦੇ ਵਿੱਚ। ਲੋਕ ਜਿਹੜੇ ਆ ਵੱਖ-ਵੱਖ ਸਟੇਸ਼ਨਾਂ ਤੋਂ, ਸ਼ਹਿਰਾਂ 'ਚੋਂ, ਜ਼ਿਲ੍ਹਿਆਂ 'ਚੋਂ ਆਉਂਦੇ ਆ, ਹੋਰ ਪ੍ਰਾਂਤਾਂ 'ਚੋਂ ਵੀ ਆਉਂਦੇ ਆ, ਲੇਕਿਨ ਅੰਮ੍ਰਿਤਸਰ ਤੋਂ ਵਾਲਮੀਕ ਆਸ਼ਰਮ ਜਾਣ ਲਈ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਆ। ਇਸ ਕਰਕੇ ਸਾਡੀ ਮੰਗ ਇਹ ਹੈ ਕਿ ਉੱਥੇ ਆਸ਼ਰਮ ਦੇ ਉੱਤੇ ਇੱਕ ਰੇਲਵੇ ਸਟੇਸ਼ਨ ਬਣਾ ਦਿੱਤਾ ਜਾਵੇ। ਇਹ ਮੁੱਦਾ ਤਾਂ ਵੈਸੇ ਭਾਰਤ ਸਰਕਾਰ ਦਾ, ਲੇਕਿਨ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਉੱਥੇ ਰੇਲਵੇ ਸਟੇਸ਼ਨ ਬਣਾ ਕੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਆਸ਼ਰਮ ਤੱਕ ਅਠਾਰਾਂ ਕਿਲੋਮੀਟਰ ਦੀ ਰੇਲਵੇ ਲਾਈਨ ਬਣਾ ਕੇ ਉਹਨੂੰ ਜਿਹੜਾ ਆ ਉਹਦੇ ਅੰਮ੍ਰਿਤਸਰ ਆਸ਼ਰਮ ਦੇ ਨਾਲ ਜੋੜਿਆ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। ਇਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਗੌਰਮੈਂਟ ਆਫ ਇੰਡੀਆ ਨਾਲ ਮੈਟਰ ਟੇਕ ਅਪ ਕੀਤਾ ਜਾਣਾ ਚਾਹੀਦਾ। ਅੱਗੇ ਜਿਹੜੀ ਅੱਗੇ ਜਿਹੜੀਆਂ ਗੱਲਾਂ ਹੈਗੀਆਂ, ਵੈਸੇ ਤਾਂ ਤੁਸੀਂ ਚਲੋ ਬਾਕੀ ਪੜ੍ਹ ਹੀ ਲੈਣਾ, ਉਹਦੇ ਵਿੱਚ ਮੈਂ ਲਿਖੀਆਂ ਹੋਈਆਂ ਮੰਗਾਂ ਆ, ਅਤੇ ਤੁਸੀਂ ਜਿਹੜੀਆਂ ਇੱਕ ਇੱਕ ਮੇਨ ਗੱਲ ਜਿਹੜੀ ਇਹ ਆ ਕਿ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਹਟੇ ਹਾਂ ਕਿ ਹੁਣ ਤੱਕ ਪੰਜਾਬ ਸਰਕਾਰ ਦੀ ਜਿਹੜੀ ਆ ਜਿੰਨੀ ਵੀ ਪੰਜਾਬ ਦੇ ਵਿੱਚ ਸ਼ਡਿਊਲਡ ਕਾਸਟਾਂ ਦੀ ਆਬਾਦੀ ਆ, ਉਹਦੇ ਵਿੱਚੋਂ ਅੱਧੀ ਆਬਾਦੀ ਜਿਹੜੀ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਦੀ ਆ ਅਤੇ ਅੱਧੀ ਆਬਾਦੀ ਜਿਹੜੀ ਰਵਿਦਾਸੀਆਂ ਦੀ ਆ। ਹੁਣ ਤੱਕ ਪੂਰੀ ਹੋਈ ਪੱਚੀ ਪਰਸੈਂਟ ਦੇ ਵਿੱਚੋਂ ਤੇਈ ਪੁਆਇੰਟ ਚੁਰਾਸੀ ਪਰਸੈਂਟ ਰਿਜ਼ਰਵੇਸ਼ਨ ਪੂਰੀ ਹੋਈ ਆ, ਜਿਹਦੇ ਵਿੱਚੋਂ ਸਾਢੇ ਬਾਰਾਂ ਪਰਸੈਂਟ ਰਵਿਦਾਸੀਆਂ ਅਤੇ ਵਾਲਮੀਕੀਆਂ ਲਈ ਸੀ ਅਤੇ ਸਾਢੇ ਬਾਰਾਂ ਪਰਸੈਂਟ ਵਾਲਮੀਕ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਲਈ ਸੀ। ਜਿਹੜੇ ਰਵਿਦਾਸੀਆ ਜਾਤੀ ਦੇ ਲੋਕ ਆ, ਉਹ ਆਪਣੇ ਬਣਦੇ ਸਾਢੇ ਬਾਰਾਂ ਪਰਸੈਂਟ ਕੋਟੇ ਤੋਂ ਵੀ ਜ਼ਿਆਦਾ ਵੀਹ ਪੁਆਇੰਟ ਚੌਂਤੀ ਪਰਸੈਂਟ ਰਿਜ਼ਰਵੇਸ਼ਨ ਲੈ ਗਏ ਆ, ਜਦ ਕਿ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਨੂੰ ਕੇਵਲ ਸਾਢੇ ਤਿੰਨ ਪਰਸੈਂਟ ਰਿਜ਼ਰਵੇਸ਼ਨ ਹੀ ਮਿਲੀ ਆ ਅਤੇ ਉਹ ਆਪਣੇ ਬਣਦੇ ਹਿੱਸੇ ਤੋਂ ਵੀ। ਇਸ ਕਰਕੇ ਸਾਡੀ ਸਭਾ ਇਹ ਮੰਗ ਕਰਦੀ ਹੈ ਕਿ ਜਦ ਤੱਕ ਸਾਡਾ ਕੋਟਾ ਪੂਰਾ ਨਹੀਂ ਹੋ ਜਾਂਦਾ, ਓਨਾ ਚਿਰ ਹੁਣ ਇਹ ਉਹਨਾਂ ਨੂੰ ਰਿਜ਼ਰਵੇਸ਼ਨ ਦੇਣੀ ਬੰਦ ਕੀਤੀ ਜਾਵੇ।
ਤੇ ਬਾਕੀ ਜਿਹੜੀਆਂ ਮੰਗਾਂ ਕੁਛ ਜਿਹੜੀਆਂ ਉਹ ਲਿਖੀਆਂ ਹੋਈਆਂ ਇਹਦੇ ਵਿੱਚ, ਉਹ ਤੁਸੀਂ ਪੜ੍ਹ ਲੈਣਾ ਉਹਦੇ ਵਿੱਚੋਂ। ਤੇ ਇਸ ਕਰਕੇ ਮੈਂ ਬੇਨਤੀ ਕਰੂੰਗਾ, ਜਿਹੜੀ ਲਾਸਟ ਮੰਗ ਆ ਜਿਹੜੀ ਤੁਹਾਡੇ ਨਾਲ ਸੰਬੰਧਿਤ ਆ, ਉਹਦੇ ਬਾਰੇ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ।
ਜੀ।
ਉਹਦੇ 'ਚ ਗਰੇਵਾਲ ਸਾਹਿਬ ਇਹ ਹੈ, ਅਸੀਂ ਇਹ ਮੰਗ ਆ ਸਾਡੀ, ਇਸ ਗੱਲ ਤੇ ਗੌਰ ਦੇਣ ਵਾਲੀ ਗੱਲ ਆ ਜਰਾ, ਅਸੀਂ ਇਹ ਮੰਗ ਕੀਤੀ ਆ ਕਿ ਭਗਤ ਗੁਰਾਂ ਦਾ ਹੰਸ ਸਫਾਈ ਮਜ਼ਦੂਰਾਂ ਦੀ ਕਮੇਟੀ ਦੀ ਜਿਹੜੀ ਬਣੀ ਸੀ, ਉਹਦੀ ਤਰਜ਼ ਤੇ ਫਰੈਸ਼ ਇਸ ਸਰਕਾਰ ਵੱਲੋਂ ਫਰੈਸ਼ ਸਰਵੇ ਕਰਕੇ ਇੱਕ ਚੰਦਨ ਗਰੇਵਾਲ ਕਮੇਟੀ ਦੀ ਰਿਪੋਰਟ ਬਣਾਈ ਜਾਵੇ। ਚੰਦਨ ਗਰੇਵਾਲ ਕਮੇਟੀ ਤੁਹਾਡੇ ਨਾਂ ਤੇ ਕਿ ਪਹਿਲਾਂ ਵੀ ਮੈਂ ਤੁਹਾਨੂੰ ਉਹਦੀ ਬੈਕਗਰਾਉਂਡ ਦੱਸਦਾ, ਪਹਿਲਾਂ ਵੀ ਇਹ ਜਿਹੜੀ ਆ ਕਮੇਟੀ ਸਾਡੀ ਸਭਾ ਵੱਲੋਂ ਹੀ ਬਣਵਾਈ ਗਈ ਸੀ। ਉਸ ਵੇਲੇ ਇਸ ਕਮੇਟੀ ਦੇ ਤਿੰਨ ਮੈਂਬਰ ਸੀ। ਭਗਤ ਗੁਰਾਂ ਦਾਸ ਜੀ ਚੇਅਰਮੈਨ ਸੀ ਸਫਾਈ ਮਜ਼ਦੂਰ ਕਮਿਸ਼ਨ ਦੇ, ਇੱਕ ਅਸੀਂ ਉਹਨਾਂ ਨੇ ਤੇ ਚੇਅਰਮੈਨ ਬਣਨਾ ਹੀ ਸੀ, ਉਹਨਾਂ ਦੇ ਨਾਲ ਫਕੀਰ ਚੰਦ ਨਾਥ ਸੀ, ਕਾਰਪੋਰੇਸ਼ਨ ਸੁਪਰਡੈਂਟ ਲੱਗੇ ਹੋਏ ਸੀ ਲੁਧਿਆਣੇ 'ਚ, ਉਹਨਾਂ ਨੂੰ ਮੈਂਬਰ ਬਣਾਇਆ। ਫਿਰ ਉਹਨਾਂ ਨੇ ਇੱਕ ਇੱਥੇ ਜਲੰਧਰ ਕੈਂਟ ਦੇ ਬਚਨ ਲਾਲ ਅਟਵਾਲ ਸੀ, ਉਹ ਐਡਵੋਕੇਟ ਸੀ। ਉਹਨਾਂ ਨੇ ਮਿਲ ਕੇ ਦੋ ਮਹੀ ਤਿੰਨਾਂ ਮਹੀਨਿਆਂ ਦੇ ਵਿੱਚ ਜਿੰਨਾ ਵੀ ਸਮਾਂ ਲਾਇਆ, ਲਾ ਕੇ ਰਿਪੋਰਟ ਕਮੇਟੀ ਦੀ ਤਿਆਰ ਕਰਕੇ ਉਹ ਦੇ ਦਿੱਤੀ। ਉਹਦੇ ਨਾਲ ਅਨੇਕਾਂ ਸਫਾਈ ਮਜ਼ਦੂਰਾਂ ਨੂੰ ਉਹਦਾ ਫਾਇਦਾ ਹੋਇਆ ਸੀ। ਲੇਕਿਨ ਅੱਜ ਪਰਿਸਥਿਤੀਆਂ ਜਿਹੜੀਆਂ ਉਹ ਚੇਂਜ ਹੋ ਗਈਆਂ ਸਾਰੀਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਗਤ ਗੁਰਾਂ ਦਾ ਹੰਸ ਕਮੇਟੀ ਦੀ ਤਰਜ਼ ਤੇ ਨਵੇਂ ਸਿਰਿਓਂ ਨਵੀਆਂ ਪਰਿਸਥਿਤੀਆਂ ਦੇ ਅਨੁਸਾਰ ਤੁਹਾਡੇ ਨਾਂ ਤੇ ਚੰਦਨ ਗਰੇਵਾਲ ਕਮੇਟੀ ਜਿਹੜੀ ਆ ਉਹ ਬਣਾਈ ਜਾਵੇ ਤੇ ਤੁਸੀਂ ਮਾਨਯੋਗ ਮੁੱਖ ਮੰਤਰੀ ਤੋਂ ਟਾਈਮ ਲੈ ਕੇ ਤਿੰਨ ਮੈਂਬਰ ਕਮੇਟੀ ਦੇ ਜਿੰਨੇ ਵੀ ਮੈਂਬਰ ਬਣਾਉਣੇ ਆ, ਜਾਂ ਤੁਸੀਂ ਇਹ ਕਰ ਸਕਦੇ ਆ ਵੀ ਆਪਣੇ ਦਫ਼ਤਰ ਦੇ ਵਿੱਚ ਇਹਨੂੰ ਡੀਲ ਕਰਕੇ ਤਿੰਨ ਮੈਂਬਰੀ ਕਮੇਟੀ ਪ੍ਰਪੋਜ਼ ਕਰ ਸਕਦੇ ਆ। ਕਮੇਟੀ ਪ੍ਰਪੋਜ਼ ਕਰਕੇ ਤਾਂ ਉਹ ਰਿਪੋਰਟ ਸਬਮਿਟ ਕਰਕੇ ਮੈਂ ਕੈਬਨਿਟ ਨੂੰ ਸਬਮਿਟ ਕਰ ਸਕਦੇ ਹਾਂ। ਉਹਦੇ ਨਾਲ ਉਹਦੇ ਨਾਲ ਸਭਾ ਤਾਂ ਸਾਡਾ, ਅਸੀਂ ਤੁਹਾਡਾ ਪੂਰਾ ਸਹਿਯੋਗ ਕਰਾਂਗੇ। ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਭਗਤ ਗੁਰਾਂ ਦਾ ਹੰਸ ਕਮੇਟੀ ਸੀ, ਇਸ ਤਰ੍ਹਾਂ ਹੁਣ ਨਵੀਆਂ ਪਰਿਸਥਿਤੀਆਂ ਦੇ ਮੁਤਾਬਕ ਤੁਹਾਡੀ ਚੇਅਰਮੈਨਸ਼ਿਪ ਥੱਲੇ ਨਵੀਂ ਕਮੇਟੀ ਬਣ ਕੇ ਨਵੇਂ ਸਿਰਿਓਂ ਨਵੇਂ ਤਰੀਕੇ ਨਾਲ ਸਹੂਲਤਾਂ ਦੇਵੇ। ਇਹ ਸਾਡੀ ਜ਼ੋਰ ਪੁਰਜ਼ੋਰ ਮੰਗ ਆ। ਔਰ ਇਸ ਮੇਰਾ ਤੁਹਾਨੂੰ ਮਿਲਣ ਦਾ ਵੀ ਸਪੈਸ਼ਲ ਇਹੀ ਕਾਰਨ ਸੀਗਾ ਵੀ ਤੁਸੀਂ ਆਪਾਂ ਸਾਰੇ ਰਲ ਮਿਲ ਕੇ ਇੱਕ ਇਹ ਕੰਮ ਕਰ ਲਈਏ, ਨਵੀਂ ਕਮੇਟੀ ਦੀ ਰਿਪੋਰਟ ਤਿਆਰ ਕਰਾ ਦਈਏ, ਤਾਂ ਉਹਦੇ ਨਾਲ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੇ ਲੋਕਾਂ ਨੂੰ ਜਿਹੜਾ ਬਹੁਤ ਫਾਇਦਾ ਹੋ ਸਕਦਾ ਆ।
ਚਲੋ ਬਹੁਤ
ਬਸ ਇੰਨਾ ਕੁਛ ਕਹਿੰਦਾ ਹੋਇਆ ਮੈਂ ਆਪ ਜੀ ਤੋਂ ਮੰਗ ਕਰ ਬੇਨਤੀ ਕਰਦਾ ਕਿ ਇਹਦੇ ਸੰਬੰਧ ਵਿੱਚ ਤੁਸੀਂ ਸਾਡੇ ਜਿਹੜੇ ਬੈਠੇ ਮੈਂਬਰ ਇਹਨਾਂ ਨੂੰ ਵਿਸ਼ਵਾਸ ਦੇਣ ਦੀ ਕੋਸ਼ਿਸ਼ ਕਰੋਗੇ।
ਨਹੀਂ, ਸਭ ਤੋਂ ਪਹਿਲਾਂ ਤਾਂ ਸਹੋਤਾ ਸਾਹਿਬ, ਤੁਹਾਡੇ ਵਰਗੀ ਪਰਸਨੈਲਿਟੀ ਦਾ ਮੇਰੇ ਦਫ਼ਤਰ ਚੱਲ ਕੇ ਆਉਣਾ ਮੈਂ ਸਮਝਦਾ ਮੇਰੇ ਲਈ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਔਰ ਜਿਹੜਾ ਤੁਸੀਂ ਇਹ ਡਿਮਾਂਡ ਨੋਟਿਸ ਮੈਨੂੰ ਦਿੱਤਾ, ਇਸ ਤੋਂ ਪਹਿਲਾਂ ਤੁਸੀਂ ਭਗਵੰਤ ਮਾਨ ਜੀ ਨੂੰ, ਮਾਨ ਸਾਹਿਬ ਨੂੰ ਦੇ ਚੁੱਕੇ ਹੋ, ਮੁੱਖ ਮੰਤਰੀ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਦੇ ਚੁੱਕੇ ਹੋ।
ਗਵਰਨਰ ਸਾਹਿਬ।
ਔਰ ਇਹ ਮੈਂ ਇਕੱਲਾ ਮੰਗ ਪੱਤਰ ਨਹੀਂ ਸਮਝਦਾ, ਮੈਂ ਸਮਝਦਾ ਜੇ ਇਹਨੂੰ ਅਸੀਂ ਪਬਲਿਸ਼ ਵੀ ਕਰ ਦਈਏ, ਇਕੱਲੇ ਇਕੱਲੇ ਚਾਹੇ ਬਰਾਦਰੀ ਦੇ ਹਰੇਕ ਪ੍ਰਧਾਨ ਦੇ ਹੱਥ 'ਚ ਵੀ ਅਸੀਂ ਦੇ ਦਈਏ, ਤੇ ਜਿੱਥੇ ਇਹ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਲੋਕਾਂ ਦੇ ਕੋਲ ਚਲਾ ਵੀ ਜਾਵੇ, ਪਰ ਇਹਦੇ ਵਿੱਚ ਨੌਲੇਜ ਵੀ ਬੜੀ ਆ।
ਹਾਂਜੀ।
ਜੋ ਮੈਂ ਪੜ੍ਹ ਰਿਹਾ, ਜਿੰਨਾ ਕੁ ਮੈਂ ਦੇਖ ਰਿਹਾ, ਬਹੁਤ ਤੁਸੀਂ ਇਹਦੇ
ਹਾਂਜੀ।
ਹੱਕ ਪੱਤਰ
ਵਿੱਚ, ਹਾਂ ਬਿਲਕੁਲ ਇਹ ਹੱਕ ਪੱਤਰ ਹੈ, ਤੁਸੀਂ ਆਪਣੇ ਵੱਲੋਂ ਸਾਨੂੰ ਨੌਲੇਜ ਦੇਣ ਦੀ ਵੀ ਗੱਲ ਕੀਤੀ ਹੈ। ਤੁਹਾਡੀ ਸਾਰੀ ਕਮੇਟੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਮਾਸਟਰ ਮਹਿੰਦਰਪਾਲ ਉੱਗੀ ਸਾਹਿਬ ਦਾ, ਜਸਵਿੰਦਰ ਮੱਟੂ ਜੀ, ਮੇਰੇ ਮੈ ਮੈਡਮ ਕਾਂਤਾ ਜੀ ਨਾਰ ਸਾਹਿਬ, ਤੇ ਹੋਰ ਵੀ ਜਿਹੜੇ
ਸਾਡੇ ਮੈਡਮ ਕਾਂਤਾ ਨਾਰ ਜੀ ਆ।
ਰਜਾ ਬਦਰਜਾ ਸਾਰੇ ਸਟੇਟ ਦੇ ਬੰਦੇ ਉੱਤੇ
ਪਤਵੰਤੇ ਸੱਜਣ ਇੱਥੇ ਬੈਠੇ ਨੇ ਸਾਰੇ, ਤੁਸੀਂ ਉਚੇਚੇ ਤੌਰ 'ਤੇ ਸਮਾਂ ਕੱਢ ਕੇ ਆਏ ਹੋ, ਕੋਟਨ ਕੋਟ ਤੁਹਾਡਾ ਧੰਨਵਾਦ ਹੈ। ਔਰ ਇਹ ਮੇਰੀ ਮੋਰਲ ਡਿਊਟੀ ਹੈ, ਇਹ ਡਿਊਟੀ ਹੈ ਮੇਰੀ। ਮੈਂ ਵੀ ਚਾਹੁੰਦਾ ਕਿ ਜਿੰਨਾ ਵੀ ਸਮਾਂ ਮੈਨੂੰ ਮਿਲੇ, ਪਰਮਾਤਮਾ ਜਿੰਨਾ ਵੀ ਸਮਾਂ ਦੇਵੇ, ਕੋਈ ਇੱਦਾਂ ਦਾ ਕੰਮ ਅਸੀਂ ਕਰ ਜਾਈਏ। ਆਪਣੇ ਆਪ ਨੂੰ ਮੈਂ ਸੋਰਸਫੁਲ ਕਰਨਾ ਮੇਰਾ ਮਿਸ਼ਨ ਨਹੀਂ ਹੈ, ਨਾ ਸੀ ਨਾ ਹੈ ਤਾਂ ਨਾ ਰਹਿਣਾ। ਆਪਣੇ ਆਪ ਨੂੰ ਤਾਕਤਵਰ ਕਰਨਾ ਮੇਰਾ ਕਦੇ ਮਿਸ਼ਨ ਨਹੀਂ ਰਿਹਾ। ਜੇ ਇੱਦਾਂ ਦੀ ਗੱਲ ਹੁੰਦੀ ਤਾਂ ਮੈਂ ਬਥੇਰਾ ਕੁਛ ਕਰ ਸਕਦਾ ਸੀ। ਅਸੀਂ ਜਿੰਨਾ ਕੁ ਵੀ ਜੀਵਨ ਆਪਣਾ ਲਾਈਫ ਸਟਾਈਲ ਅਸੀਂ ਆਪਣਾ ਸਾਦਾ ਜਿਹਾ ਰੱਖਿਆ ਹੋਇਆ ਤੁਹਾਡੇ ਵਾਂਗ, ਪਰ ਜਿੰਨਾ ਕੁ ਵੀ ਕੌਮ ਲਈ ਕਰਨ ਦਾ ਮਨਸ਼ਾ ਰੱਖਦੇ ਹਾਂ, ਉਹ ਲੋਕਾਂ ਨੂੰ ਨਜ਼ਰ ਵੀ ਆਊਗੀ।
ਮਨਸ਼ਾ
ਅਤੇ ਅਸੀਂ ਪਰਮਾਤਮਾ ਤੋਂ ਆਸ ਮੁਰਦਾ ਇਹੀ ਕਰਦੇ ਹਾਂ ਵੀ ਪਰਮਾਤਮਾ ਮੌਕਾ ਪ੍ਰੋਵਾਈਡ ਕਰੇ।
ਵੈਰੀ ਗੁੱਡ,
ਭਗਤ ਗੁਰਾਦਾਸ ਹੰਸ ਕਮੇਟੀ ਦਾ ਸਾਡੇ ਚੇਅਰਮੈਨ ਸਾਹਿਬ ਸੱਜਣ ਸਿੰਘ ਜੀ ਅੱਜ ਇਸ ਦੁਨੀਆ 'ਚ ਨਹੀਂ ਹੈ, ਪਰ ਇੱਕੋ ਹੀ ਮੈਂ ਲੀਡਰ ਦੇਖਿਆ ਜਿਹਨੇ ਹਮੇਸ਼ਾ ਇਸ ਗੱਲ ਦੀ ਪੈਰਵਾਈ ਕੀਤੀ ਕਿ ਭਗਤ ਗੁਰਾਦਾਸ ਹੰਸ ਕਮੇਟੀ ਨੂੰ ਇਨ ਬਿਨ ਲਾਗੂ ਕਰਵਾਇਆ ਜਾਏ।
very ਜਾਏ।
ਪਰ ਅੱਜ ਦਾ ਸਮਾਂ, ਜਿੱਦਾਂ ਤੁਸੀਂ ਹੁਣ ਆਪਣੇ ਮੁਖਾਰਬਿੰਦ ਤੋਂ ਹੀ ਕਿਹਾ ਕਿ ਅੱਜ ਜਿਹੜਾ ਸਮਾਂ ਆ, ਸਥਿਤੀਆਂ ਪ੍ਰਸਥਿਤੀਆਂ ਸਾਰੀਆਂ ਬਦਲ ਗਈਆਂ, ਬਹੁਤ ਕੁਝ ਚੇਂਜ ਹੋਇਆ, ਸਾਡੇ ਸਮਾਜ ਵਿੱਚ ਵੀ ਬਹੁਤ ਕੁਝ ਚੇਂਜ ਹੋ ਗਿਆ। ਮੇਰੇ ਲਈ ਇਹ ਕੰਮ ਕਰਨਾ ਬਹੁਤ ਵੱਡਾ ਚੈਲੰਜ ਅੱਜ ਦੇ ਦੌਰ ਦੇ ਵਿੱਚ, ਬਹੁਤ ਵੱਡਾ ਚੈਲੰਜ ਆ, ਕਿਉਂਕਿ ਸਰਕਾਰਾਂ ਨਾਲ ਲੜਨਾ ਜਾਂ ਸਰਕਾਰਾਂ ਤੋਂ ਹੱਕ ਲੈਣਾ ਮੇਰੇ ਲਈ ਬਹੁਤ ਛੋਟੀ ਜਿਹੀ ਗੱਲ ਲੱਗਦੀ ਹੈ ਮੈਨੂੰ।
very
ਮੈਂ ਸ਼ਾਇਦ ਵੱਡੀ ਗੱਲ ਕਰਨ ਲੱਗਾ, ਪਰ ਸਮਾਜ ਨਾਲ ਜਦੋਂ ਲੜਨਾ ਪੈਂਦਾ ਨਾ, ਜਦੋਂ ਆਪਣੇ ਸਮਾਜ ਦੇ ਨਾਲ ਵਿਚਾਰਕ ਮਤਭੇਦ ਹੋਣ, ਕਿਉਂਕਿ ਬਹੁਤ ਕੁਝ ਹੋਣ ਵਾਲਾ ਇਸ ਤਬਕੇ ਲਈ, ਜਿਹੜਾ ਸਭ ਤੋਂ ਹਾਸ਼ੀਏ 'ਤੇ ਬੈਠਾ ਸਮਾਜ ਹੈ, ਉਹ ਸਫਾਈ ਕੰਮ ਆਈਆਂ ਸੀਵਰਮੈਨ ਹੈ, ਅਤੇ ਇਹਦੇ ਲਈ ਬਹੁਤ ਕੁਝ ਕਰਨ ਦੀ ਲੋੜ ਹੈ।
ਹਾਂਜੀ ਹਾਂਜੀ
ਪਰ ਉਹਦੇ ਲਈ ਜੱਦੋ ਜਹਿਦ ਜਿੱਥੇ ਸਾਨੂੰ ਸਮਾ ਸਰਕਾਰ ਨਾਲ ਤਾਂ ਕਰਨੀ ਪੈਂਦੀ ਹੈ, ਪਰ ਆਪਣੇ ਸਮਾਜ ਨਾਲ ਬਹੁਤੀ ਕਰਨੀ ਪੈਂਦੀ ਹੈ। ਹੁਣ ਮੇਰੀ ਬੇਨਤੀ ਇਹ ਹੈ ਕਿ ਮੈਂ ਦੋ ਤਿੰਨ ਚੀਜ਼ਾਂ ਸੋਚੀਆਂ ਹੋਈਆਂ। ਮੈਂ ਤਾਂ ਚਾਹੁੰਦਾ ਵੀ ਮੈਂ ਹਰ ਮਾਧਿਅਮ ਤੋਂ ਇਹ ਗੱਲ ਕਹੀ ਹੈ, ਮਾਨ ਸਾਹਿਬ ਨੂੰ ਵੀ ਮੈਂ ਇਹ ਗੱਲ ਬੇਨਤੀ ਲਾਈ ਹੈ ਕਿ ਮਤਲਬ ਮੇਰੀ ਵੀ ਚੌਵੀ ਕੁ ਸਾਲ ਦੀ, ਮੈਂ ਆਪਣੀ ਗੱਲ ਹੀ ਜੇ ਕਰਾਂ ਤਾਂ ਮੇਰਾ ਤਜਰਬਾ ਜਿੰਨਾ ਕੁ ਹੈਗਾ ਉਹਦੀ ਗੱਲ ਕਰਦਾ ਵੀ ਚੌਵੀਆਂ ਸਾਲਾਂ 'ਚ ਇੱਕੋ ਹੀ ਲੜਾਈ ਨਹੀਂ ਸਾਡੇ ਮੱਥਿਓਂ ਲੱਥੀ, ਕੱਚੇ ਪੱਕੇ ਕੱਚੇ ਪੱਕੇ, ਇਹੀ ਲੜਾਈ ਰਹੀ ਹੈ।
ਕੱਚੇ ਪੱਕੇ।
ਇਹਦੇ ਲਈ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਤੁਹਾਨੂੰ ਵੀ, ਮੈਨੂੰ ਤੁਹਾਡੀਆਂ ਸੇਵਾਵਾਂ ਦੀ ਵੀ ਲੋੜ ਪਊਗੀ, ਤੁਸੀਂ ਵੀ ਆਪਦੇ ਤੌਰ ਤੇ ਜੋ ਇਹਨਾਂ ਲਈ ਹੋਣਾ ਚਾਹੀਦਾ ਉਹ ਤੁਸੀਂ ਵੀ ਲਿਖ ਕੇ ਮੈਨੂੰ ਦਿਓ। ਪਰ ਮੈਂ ਇਹਦੇ 'ਚ ਇਹ ਚਾਹੁੰਦਾ ਹਾਂ ਕਿ ਸਰਕਾਰ ਐਕਟ ਲੈ ਕੇ ਆਵੇ ਵਿਧਾਨ ਸਭਾ 'ਚ ਕਿ ਜਿਹੜੀ ਸਫਾਈ ਸੇਵਕ ਦੀ ਤੇ ਸੀਵਰਮੈਨ ਦੀ ਪੋਸਟ ਹੈ ਉਹ ਰੈਗੂਲਰ ਬੇਸਿਸ ਤੇ ਭਰੀ ਜਾਣੀ ਚਾਹੀਦੀ। ਐਕਟ ਬਣੇ, ਬਿੱਲ ਲੈ ਕੇ ਆਏ, ਤਾਂ ਜੋ ਕੋਈ ਉਹਦਾ ਮੁੜ ਕੇ ਤੋੜ ਨਾ ਨਿਕਲ ਸਕੇ। ਅੱਜ ਤੱਕ ਸਿਰਫ ਕਦੀ ਆਊਟਸੋਰਸ, ਕਦੀ ਠੇਕੇਦਾਰੀ, ਕਦੀ ਸੀ ਐਲ ਸੀ, ਅਲੱਗ-ਅਲੱਗ ਨਾਵਾਂ ਦੇ ਉੱਤੇ ਸਾਡੀ ਭਰਤੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਸਭ ਤੋਂ ਵੱਧ ਸ਼ੋਸ਼ਣ ਜੇ ਕਿਸੇ ਦਾ ਹੁੰਦਾ ਤਾਂ ਸਫਾਈ ਸੇਵਕ ਦਾ ਤਾਂ ਸੀਵਰਮੈਨ ਦਾ ਹੁੰਦਾ। ਉਹ ਚਾਹੇ ਜੇਲ੍ਹਾਂ ਦੇ ਵਿੱਚ ਲੱਗੇ ਹੋਏ ਆ, ਚਾਹੇ ਉਹ ਤਹਿਸੀਲਾਂ ਦੇ ਵਿੱਚ ਲੱਗੇ ਆ, ਚਾਹੇ ਉਹ ਹਸਪੀਟਲਾਂ 'ਚ ਲੱਗੇ ਆ। ਹਸਪੀਟਲਾਂ ਨੂੰ ਅੱਜ ਤੁਸੀਂ ਦੇਖੋ ਕਮਰਸ਼ੀਅਲਾਈਜ਼ ਕਿੰਨੀ ਆ, ਮੈਡੀਕਲ ਸੁਵਿਧਾਵਾਂ ਹੋ ਗਈਆਂ, ਕਿੰਨੇ ਹਸਪੀਟਲ ਜਲੰਧਰ ਦੇ ਵਿੱਚ ਬਣ ਗਏ, ਪਰ ਸਫਾਈ ਸੇਵਕਾਂ ਨੂੰ ਉੱਥੇ ਚੌਵੀ ਚੌਵੀ ਬਾਰਾਂ ਬਾਰਾਂ ਘੰਟੇ ਕੰਮ ਕਰਵਾ ਕੇ ਸੱਤ ਹਜ਼ਾਰ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਛੇ ਹਜ਼ਾਰ ਰੁਪਈਆ ਮਿਲਦਾ।
ਬਿਲਕੁਲ, ਬਸ
ਇੱਥੋਂ ਕਿ ਕੰਪਿਊਟਰ
ਜਿਹੜਾ ਮੈਂ ਸਮਝਦਾ ਇਹ ਦੇਸ਼ ਦਰੋਹ ਵੀ ਆ ਤੇ ਐਕਸਪਲੋਇਟੇਸ਼ਨ ਵੀ ਬਹੁਤ ਵੱਡੇ ਤੇ ਹੈ।
ਸੱਤ ਅੱਠ ਹਜ਼ਾਰ ਰੁਪਏ। ਐਕਸਪਲੋਇਟੇਸ਼ਨ।
ਤੇ ਇਹ ਜਿਹੜੀ ਰਿਕਰੂਟਮੈਂਟ, ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਿਰਫ ਸਵੱਛ ਭਾਰਤ ਦਾ ਨਾਅਰਾ ਦੇ ਕੇ ਇਕੱਲਾ ਸਿਰਫ ਜਾਂ ਉੱਥੇ ਝਾੜੂ ਦੇ ਨਿਸ਼ਾਨ ਲੈ ਕੇ ਜਾਂ ਝਾੜੂ ਦੇ ਫੜ ਕੇ ਫੋਟੋ ਖਿਚਾ ਲੈਣਾ ਕੋਈ ਮਿਸ਼ਨ ਨਹੀਂ ਹੋਣਾ ਚਾਹੀਦਾ। ਇਹਨਾਂ ਦੇ ਲਈ ਜ਼ਮੀਨ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਇਸ ਸਮਾਜ ਲਈ ਬਹੁਤ ਵੱਡੀ ਜਿਹੜੀ ਮੈਂ ਸਮਝਦਾ ਅੱਜ ਪੈਨਸ਼ਨ ਤੋਂ ਲੋਕ ਵਾਂਝੇ ਰਹਿ ਗਏ, ਇਹਨਾਂ ਨੂੰ ਪੈਨਸ਼ਨ ਜਿਹੜੀ ਆ ਕੰਪਲਸਰੀ ਹੋਣੀ ਚਾਹੀਦੀ ਹੈ।
ਬਿਲਕੁਲ
ਇੱਕ ਐਮ ਐਲ ਏ ਮਾਨ ਸਾਹਿਬ ਨੇ ਆ ਕੇ ਜਿਹੜੀ ਇੱਕ ਨਵੀਂ ਰਵਾਇਤ ਕੀਤੀ ਹੈ ਵੀ ਇਹਨਾਂ ਦੀਆਂ ਪੈਨਸ਼ਨਾਂ ਇੱਕ ਇੱਕ ਪੈਨਸ਼ਨ ਕੀਤੀ ਹੈ, ਜਿਹੜੀਆਂ ਚਾਰ ਚਾਰ ਪੰਜ ਪੰਜ ਛੇ ਛੇ ਪੈਨਸ਼ਨਾਂ ਲੈਂਦੇ ਸੀ,
ਲੈਂਦੇ ਸੀ।
ਸਭ ਤੋਂ ਗ੍ਰੇਟ ਕੰਮ, ਸਭ ਤੋਂ ਗ੍ਰੇਟ ਕੰਮ ਇਹ ਹੈ ਜੀ, ਬਹੁਤ ਵੱਡਾ ਕੰਮ ਹੈ।
ਉਹ ਇਹ ਬਹੁਤ ਵੱਡਾ ਕੰਮ ਕੀਤਾ ਮਾਨ ਸਾਹਿਬ ਨੇ। ਤੇ ਇੱਕ ਵੱਡਾ ਕੰਮ ਹੁਣ ਅਸੀਂ ਇਹ ਵੀ ਕਰਵਾਉਣਾ ਚਾਹੁੰਦੇ ਹਾਂ ਮਾਨ ਸਾਹਿਬ ਤੋਂ, ਅਸੀਂ ਬੇਨਤੀ ਕਰਾਂਗੇ, ਤੁਸੀਂ ਸਾਰੇ ਰਲ ਮਿਲ ਕੇ ਆਪਾਂ ਜਾਵਾਂਗੇ ਸਰਕਾਰ ਤੋਂ ਬਈ ਜਿਹੜੀ ਦਰਜਾ ਚਾਰ ਕਰਮਚਾਰੀਆਂ ਦੀ ਪੈਨਸ਼ਨ ਆ ਇਹਨੂੰ ਕੰਪਲਸਰੀ ਕੀਤਾ ਜਾਵੇ ਔਰ ਦੋ ਹਜ਼ਾਰ ਚਾਰ ਤੋਂ ਪਹਿਲਾਂ ਵਾਲੀ ਜਿਹੜੀ ਪੈਨਸ਼ਨ ਆ ਉਹ ਮੁੜ ਬਹਾਲ ਕੀਤੀ ਜਾਵੇ।
ਕੋਈ ਨਹੀਂ।
ਠੀਕ।
ਤੋ ਇੱਦਾਂ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ, ਜਿੱਦਾਂ ਮੈਡੀਕਲ ਸੁਵਿਧਾ ਨਹੀਂ ਸਾਨੂੰ ਮਿਲਦੀ, ਰੀਇੰਬਰਸਮੈਂਟ ਦਾ ਬਹੁਤ ਸਾਰਾ ਹੈ ਨਾ ਉਹ ਕੋਲੈਪਸ ਹੀ ਕਰ।
ਉਹ ਵਾਪਸ ਹੋ ਗਈਆਂ। ਇੱਕ।